ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤਈਏ ਤਾਪ ਦਾ ਉਪਾਅ ਸਾਰੰਗਧਾਰ ਗ੍ਰੰਥ ਦੇ ਅੰਦਰ ਕੀ ਲਿਖਿਆ ਵਾ। ਇਹਦੀ ਚੌਪਈ ਲਿਖਦੇ ਆ ਸ਼੍ਰੀ ਮੁਨੀ ਮੇਘਰਾਜ ਜੀ। ਜਿਸ ਤਰ੍ਹਾਂ ਤਈਆ ਤਾਪ ਬੁਖਾਰ ਕਿਸੇ ਨੂੰ ਚੜ੍ਹ ਜਾਂਦਾ, ਤਈਆ ਤਾਪ ਬੜਾ ਤੇਜ਼ ਬੁਖਾਰ ਹੁੰਦਾ ਵਾ ਜਿਹੜਾ ਖੂਨ ਚੂਸਦਾ ਵਾ, ਉਹਦੇ ਬਾਰੇ ਇੱਥੇ ਗੱਲ ਲਿਖੀ ਆ। ਪਰਪਟ ਧਨੀਆ ਪਾਵ ਗਲੋਏ, ਬਿਲਗਿਰੀ ਸਭ ਕੂੜਾ ਸੋ ਢੋਏ, ਮੋਥਾ ਚੰਦਨ ਰਕਤ ਪਤੀਸ, ਨੇਤਰਮਾਲਾ ਸੁੰਠ ਜਗੀਸ, ਇੰਦਰ ਜਵੇ ਪੁਨ ਮੇਲ ਕਿਰਾਤ, ਕਾਢਾ ਕਰ ਪੀਜਤ ਪ੍ਰਭਾਤ, ਪੀਵਤ ਕਾਢਾ ਸ਼ਹਿਦ ਮਿਲਾਏ, ਤੇਈਏ ਜੁਰ ਨਾਸਤ ਸਭ ਜਾਏ, ਰਕਤ ਪਿੱਤ ਜੁਰ ਤ੍ਰਿਸ਼ਨ ਜਾਏ, ਅਤੀਸਾਰ ਜੁਰ ਦਾਹ ਮਿਟਾਏ, ਸਾਰੰਗ ਧਰ ਇਹ ਜਾਨੋ ਸਹੀ, ਮੇਘ ਵਿਨੋਦੇ ਮੇਘੇ ਕਹੀ। ਸ਼੍ਰੀ ਮੁਨੀ ਮੇਘਰਾਜ ਜੀ ਕਹਿੰਦੇ ਆ, ਮੇਘ ਵਿਨੋਦੇ, ਮੇਘ ਵਿਨੋਦ ਗ੍ਰੰਥ ਦਾ ਨਾਮ ਹੈ, ਮੇਘ ਵਿਨੋਦੇ ਮਨੋਦ ਕਹੀ, ਮੇਘੇ ਕਹੀ, ਮਤਲਬ ਮੇਘੇ ਨੇ ਇਹ ਗੱਲ ਕਹੀ, ਮੇਘ ਵਿਨੋਦ ਦੇ ਇੱਥੇ ਲਿਖਿਆ ਪਾਪੜਾ ਧਨੀਆ ਪਰਪਟ ਕਹਿੰਦੇ ਉਹਨੂੰ, ਪਰਪਟ ਕਹਿ ਲਓ ਚਾਹੇ ਪਾਪੜਾ ਕਹਿ ਲਓ, ਪੰਸਾਰੀ ਦੁਕਾਨ ਤੇ ਜਾ ਕੇ ਇੱਕੋ ਹੀ ਗੱਲ ਹੈ। ਪਾਪੜਾ, ਧਨੀਆ, ਗਲੋਹ, ਬਿਲਗਿਰੀ, ਖਸ, ਕੂੜਾ ਸੱਕ, ਮੋਥਾ, ਪਤੀਸ, ਨੇਤਰਮਾਲਾ, ਸੁੰਢ, ਇੰਦਰਜੌਂ ਅਰ ਚਰੈਤਾ ਮਿਲਾ ਕੇ ਕਾੜ੍ਹਾ ਕਰੇ ਅਰ ਫਿਰ ਉਸ ਕਾੜ੍ਹੇ ਵਿੱਚ ਸ਼ਹਿਦ ਪਾ ਕੇ ਪੀਵੇ ਤਾਂ ਤੇਈਆ ਤਾਪ ਨਾਸ ਕਰੇ। ਹੋਰ ਰਕਤ ਪਿੱਤ, ਜਵਰ, ਤਪਾ, ਸਭ ਪ੍ਰਕਾਰ ਦੇ ਤਾਪ, ਪਿਆਸ, ਦਸਤ ਦੇ ਦਾਹ ਆਦਿ ਸਭ ਦੂਰ ਕਰੇ। ਦਸਤ ਕਹਿੰਦੇ ਟੱਟੀਆਂ ਨੂੰ, ਜਿਨ੍ਹਾਂ ਨੂੰ ਉਹਨਾਂ ਦੇ ਵੀ ਦਾਹ ਲੱਗੇ ਆ, ਟੱਟੀਆਂ ਲੱਗੀਆਂ, ਬਾਰ-ਬਾਰ ਆਈ ਜਾਂਦੀਆਂ, ਉਹ ਵੀ ਸਭ ਇਹ ਨਾਸ ਕਰ ਦਿੰਦੀ ਹੈ ਦਵਾਈ। ਇਹ ਤਈਏ ਤਾਪ ਦਾ ਉਪਾਅ ਹੀ। ਸੋ ਕਿਸੇ ਨੂੰ ਵੀ ਤਈਆ ਤਾਪ ਜਿਹੜਾ ਚੜ੍ਹਦਾ ਵਾ, ਤਈਆ ਤਾਪ ਬੜੀ ਭੈੜੀ ਬਿਮਾਰੀ ਆ। ਬੁਖਾਰ ਹੈ ਤੇ ਸਰੀਰ ਦੀ ਗਰਮੀ ਹੈ, ਪਰ ਲਗਾਤਾਰ ਕਿਸੇ ਨੂੰ 3 ਦਿਨ, 4 ਦਿਨ ਚੜ੍ਹ ਜੇ ਤੇ ਫਿਰ ਉਹਦਾ ਬੰਦੇ ਦਾ ਖੂਨ ਜਿਹੜਾ ਉਹ ਚੂਸਦਾ ਹੋਏ ਤਈਆ ਤਾਪ। ਸੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਨੂੰ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।